Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। Punjab ਦੇ ਵਿੱਚ ਲਗਾਤਾਰ ਕ੍ਰਾਈਮ ਵੱਧ ਰਿਹਾ, ਆਏ ਦਿਨ ਕਤਲ ਦੀਆਂ ਖਬਰਾਂ ਦੇਖਣ ਸੁਣਨ ਨੂੰ ਮਿਲਦੀਆਂ ਨੇ ਔਰ Punjab ਦੇ ਵਿੱਚ ਦੱਸ ਦਈਏ ਤੁਹਾਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਗੈਂਗਵਾਰ ਵੀ ਹੋ ਸਕਦੀ ਹੈ, ਕਿਉਂਕਿ ਗੈਂਗਾਂ ਦਾ ਆਪਸ ਦੇ ਵਿੱਚ ਕਲੈਸ਼ ਹੋ ਗਿਆ। ਜਿਹੜੀਆਂ ਗੈਂਗਾਂ ਇਕੱਠੇ ਮਿਲ ਕੇ ਕੰਮ ਕਰਦੀਆਂ ਸੀ, ਇਹ ਗੈਂਗਾਂ ਹੁਣ ਵੱਖ-ਵੱਖ ਹੋ ਗਈਆਂ। ਇਹ ਇਕੱਲੀਆਂ ਵੱਖ ਹੀ ਨਹੀਂ ਹੋਈਆਂ, ਇਹਨਾਂ ਦੇ ਵਿੱਚ ਇੰਨੇ ਜ਼ਬਰਦਸਤ ਤਰੀਕੇ ਨਾਲ ਡਿਫਰੈਂਸ ਪੈਦਾ ਹੋ ਗਏ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੈਂਗਾਂ ਦੇ ਜਿਹੜੇ ਸਰਗਨਾ ਜਾਂ ਗੁਰਗੇ ਜਿਹੜੇ ਘੁੰਮਦੇ ਫਿਰਦੇ ਇੱਧਰ ਉੱਧਰ ਨਜ਼ਰ ਆਉਂਦੇ ਆ, ਜਾਂ police ਤੋਂ ਜਿਹੜੇ ਬਚਦੇ ਨਜ਼ਰ ਆਉਂਦੇ ਆ, ਜਾਂ police ਜਿਨ੍ਹਾਂ ਨੂੰ ਫੜ ਲੈਂਦੀ ਹੈ ਜਦੋਂ ਕਿਸੇ ਘਟਨਾ ਨੂੰ ਅੰਜਾਮ ਦੇ ਦਿੰਦੇ ਆ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਗੈਂਗ ਵਾਰ ਕਰ ਸਕਦੇ ਆ। ਆਪਸ ਦੇ ਵਿੱਚ ਇਹਨਾਂ ਦਾ ਜ਼ਬਰਦਸਤ ਤਰੀਕੇ ਨਾਲ ਕਲੈਸ਼ ਹੋਇਆ, ਕਿਉਂਕਿ ਪਹਿਲਾਂ lawrence bishnoi ਦੀ ਗੈਂਗ ਚੱਲ ਰਹੀ ਹੈ ਜਿਹੜੀ, ਔਰ ਉੱਥੇ ਹੀ ਉਹਦੇ ਆਪੋਜ਼ਿਟ ਦਵਿੰਦਰ ਬੰਬੀਹਾ ਦੀ ਗੈਂਗ ਜਾਂ ਹੋਰ ਕਾਫੀ gangs ਦਾ ਅਲਾਈਅੰਸ ਹੈ। ਪਰ ਉੱਥੇ ਹੀ landa harike landa harike ਜੋ ਕਿ ਵਿਦੇਸ਼ ਬੈਠਾ ਹੈ, ਉਹਨੇ ਪਿਛਲੇ ਦਿਨੀ ਕਤਲ ਕਰਵਾਇਆ ਔਰ ਉਸ ਦੀ ਜ਼ਿੰਮੇਵਾਰੀ ਬਕਾਇਦਾ ਤੌਰ ਤੇ ਲਈ। ਤਰਨਤਾਰਨ ਦੇ ਨਜ਼ਦੀਕ ਸੁਖਪ੍ਰੀਤ ਨਾਂ ਦੇ ਇੱਕ ਨੌਜਵਾਨ ਦਾ ਕਤਲ ਹੋਇਆ।
ਲੰਡਾ ਬੋਲਣ ਡਿਆ ਹਰੀਕਿਆਂ ਤੋਂ, ਤੇ ਮੇਰੇ ਭਰਾ ਮੈਂ ਨਾ ਪੋਸਟ ਪਾਈ ਆ, ਜਿਹੜਾ ਕਤਲ ਹੋਇਆ ਆ ਆਪਾਂ ਕੀਤਾ ਆ।
landa harike ਨੇ ਜਿਹੜੀ ਜ਼ਿੰਮੇਵਾਰੀ ਲਈ ਹੈ, ਉਸ ਪੋਸਟ ਦੇ ਵਿੱਚ ਬਹੁਤ ਸਾਰਾ ਕੁਝ ਲਿਖਿਆ ਹੋਇਆ। ਉਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਉਸ ਦੀ ਹੁਣ lawrence bishnoi ਦੇ ਨਾਲ, goldy brar ਦੇ ਨਾਲ, ਰਿੰਦੇ ਤੇ ਬਾਕੀਆਂ ਦੇ ਨਾਲ ਖੜਕ ਚੁੱਕੀ ਹੈ ਬੁਰੇ ਤਰੀਕੇ ਦੇ ਨਾਲ। ਪਿਛਲੇ ਦਿਨੀ ਇਹ ਗੈਂਗਸਟਰ ਜਿਹੜੇ ਇਕੱਠੇ ਸੀ, ਇੱਕਮਿਕ ਸੀਗੇ, ਪਰ ਹੁਣ ਇਹ ਗੈਂਗਸਟਰ ਅੱਡੋ ਅੱਡ ਹੋ ਗਏ, ਕਿਉਂਕਿ ਲੰਡੇ ਦੀ ਪੋਸਟ ਤੋਂ ਹੀ ਸਾਫ਼ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਹੁਣ ਇਹਨਾਂ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਕਲੈਸ਼ ਹੋਇਆ, ਜ਼ਬਰਦਸਤ ਤਰੀਕੇ ਦੇ ਨਾਲ ਕੋਈ ਬਹਿਸ ਬਸਈਏ ਤੋਂ ਬਾਅਦ ਇਹਨਾਂ 'ਚ ਲੜਾਈ ਹੋਈ ਹੈ। ਪਰ ਹੁਣ ਇਹਨਾਂ ਦੇ ਰਾਹ ਵੱਖੋ ਵੱਖਰੇ ਹੋ ਗਏ ਆ, ਕਿਉਂਕਿ lawrence bishnoi ਜੇਲ੍ਹ ਦੇ ਵਿੱਚ ਬੰਦ ਹੈ, ਜੇਲ੍ਹ ਦੇ ਵਿੱਚੋਂ ਗੈਂਗ ਚਲਾ ਰਿਹਾ ਆਪਣੀ, ਜਿੱਥੇ ਮਰਜ਼ੀ ਹੋਵੇ। ਕਹਿੰਦੇ ਕਿ ਲਾਰੈਂਸ ਦੇ ਕੋਲ ਫੋਨ ਚੱਲਦੇ ਰਹਿੰਦੇ, ਇਸ ਤਰ੍ਹਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ। ਔਰ ਉੱਥੇ ਹੀ ਉਸ ਦੀ ਗੈਂਗ ਨੂੰ ਚਲਾ ਰਿਹਾ ਉਸ ਦਾ ਵਿਦੇਸ਼ ਭੱਜਿਆ ਹੋਇਆ ਭਰਾ ਔਰ goldy brar ਤੇ ਬਾਕੀ ਦੇ ਜਿਹੜੇ ਉਹਦੇ ਨਾਲ ਅਲਾਈਅੰਸ ਜਿਹੜੀਆਂ gangs ਦਾ, ਭਾਵੇਂ ਦਿੱਲੀ ਤੋਂ ਹੋਣ, ਹਰਿਆਣਾ ਜਾਂ ਉੱਤਰ ਪ੍ਰਦੇਸ਼ ਤੋਂ ਹੋਣ, ਔਰ ਉੱਥੇ ਹੀ ਵਿਦੇਸ਼ ਬੈਠੇ ਕਾਫੀ ਸਾਰੇ ਬੰਦੇ। ਔਰ ਇਹਦੇ ਨਾਲ ਹੀ ਇਹਨਾਂ ਦਾ ਐਂਟੀ ਧੜਾ ਜਿਹੜਾ ਦਵਿੰਦਰ ਬੰਬੀਹਾ ਦੀ ਗੈਂਗ, ਉਹਨੂੰ ਚਲਾ ਰਿਹਾ ਲੱਕੀ ਪਟਿਆਲ ਤੇ ਬਾਕੀ ਦੇ ਸਾਥੀ। ਔਰ ਉੱਥੇ ਹੀ ਹੁਣ ਐਂਟਰੀ ਜਿਹੜੀ ਇਹਨਾਂ ਦੇ ਦੁਸ਼ਮਣਾਂ ਦੇ ਵਿੱਚ ਹੋ ਗਈ ਆਪਸ ਦੇ ਵਿੱਚ, ਉਹ ਹੈ ਲਖਬੀਰ ਲੰਡੇ ਦੀ, ਕਿਉਂਕਿ ਲੰਡੇ ਨੇ ਪਿਛਲੇ ਦਿਨੀ ਇੱਕ ਵੌਇਸ ਰਿਕਾਰਡਿੰਗ ਦੇ ਜ਼ਰੀਏ ਵੀ ਜ਼ਿੰਮੇਵਾਰੀ ਲਈ ਉਸ ਕਤਲ ਦੀ, ਔਰ ਨਾਲ ਹੀ ਉਹਨੇ ਜਿਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਉਸ ਤੋਂ ਸਾਫ਼ ਹੋ ਗਿਆ ਇਹ ਕਿ ਇਹਨਾਂ ਦੀ ਆਪਸ 'ਚ ਅਣਬਣ ਤਾਂ ਹੋ ਹੀ ਗਈ ਆ ਪਹਿਲਾਂ, ਕਿਉਂਕਿ ਖਾਸ ਤੌਰ ਤੇ ਜਦੋਂ ਜਿਵੇਂ sidhu moosewala ਦਾ ਕਤਲ ਹੋਇਆ ਤਾਂ ਕਈ ਗੈਂਗਸਟਰਾਂ ਨੇ ਇਕੱਠਿਆਂ ਹੋ ਕੇ jaggu bhagwanpuria ਦੀ ਵੀ lawrence bishnoi ਦੇ ਨਾਲ ਬਣਦੀ ਨਹੀਂ, ਕਿਉਂਕਿ ਪਿਛਲੇ ਦਿਨੀ jaggu bhagwanpuria ਦੇ ਜਿਹੜੇ ਬੰਦੇ ਸੀ sidhu moosewala ਦੇ ਕਤਲ ਦੇ ਵਿੱਚ ਜਿਹੜੇ ਕੇਸਵਾਰ ਸੀਗੇ, ਉਹਨਾਂ ਦੀ ਆਪਸ 'ਚ ਲੜਾਈ ਹੁੰਦੀ ਹੈ, jaggu bhagwanpuria ਦੇ ਗੈਂਗਸਟਰ ਮਾਰ ਦਿੱਤੇ ਜਾਂਦੇ ਆ ਲਾਰੈਂਸ ਤੇ ਗੋਲਡੀ ਦੇ ਬੰਦਿਆਂ ਦੇ ਵੱਲੋਂ। ਔਰ ਉਸ ਤੋਂ ਬਾਅਦ ਹੁਣ ਜੱਗੂ ਕਹਿੰਦਾ ਕਿ ਮੈਨੂੰ ਬਠਿੰਡਾ ਜੇਲ੍ਹ ਨਾ ਭੇਜਿਆ ਜਾਵੇ, ਉੱਥੇ ਮੈਨੂੰ ਜਾਨ ਦਾ ਖਤਰਾ। ਜਾਨ ਦਾ ਖਤਰਾ ਕਿੱਥੋਂ ਹੈ? ਉਹ lawrence bishnoi ਗਰੁੱਪ ਦੇ ਬੰਦਿਆਂ ਤੋਂ ਖਤਰਾ। ਔਰ ਉੱਥੇ ਹੀ ਹੁਣ ਆਪਸ ਦੇ ਵਿੱਚ ਜਿਹੜੇ ਗੁਰਗੇ ਇਕੱਠੇ ਮਿਲ ਕੇ ਕੰਮ ਕਰ ਲੈਂਦੇ ਸੀ, ਜਿਹੜੀਆਂ ਗੈਂਗਾਂ ਦੇ ਬੰਦੇ ਇੱਕ ਦੂਜੇ ਦੇ ਬੰਦੇ ਲੈ ਲੈਂਦੇ ਸੀ, ਇੱਕ ਦੂਜੇ ਦੇ ਕੰਮ ਵਾਸਤੇ ਭੇਜ ਦਿੰਦੇ ਸੀ, ਕੰਮ ਸੀ ਫਰੌਤੀਆਂ ਲੈਣਾ ਜਾਂ ਕਿਸੇ ਤੇ ਫਾਇਰਿੰਗ ਕਰਵਾਉਣੀ ਜਾਂ ਕਤਲ ਕਰਵਾਉਣੇ, ਔਰ ਹੁਣ ਉਹ ਗੈਂਗਾਂ ਹੀ ਆਪਸ ਦੇ ਵਿੱਚ ਵੀ ਕਿਤੇ ਨਾ ਕਿਤੇ ਲੜਦੀਆਂ ਨਜ਼ਰ ਆ ਸਕਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਨੂੰ ਲੈ ਕੇ Punjab police ਨੂੰ ਜ਼ਰੂਰ ਅਲਰਟ ਰਹਿਣਾ ਚਾਹੀਦਾ, ਕਿਉਂਕਿ ਲਖਬੀਰ ਲੰਡੇ ਨੇ ਜਿਸ ਤਰੀਕੇ ਨਾਲ ਪੋਸਟ ਪਾਈ ਹੈ ਉਹਦੇ ਵਿੱਚ ਸਾਫ਼ ਤੌਰ ਤੇ ਦਰਸਾਇਆ, ਉਹਦੇ ਤੋਂ ਸਾਫ਼ ਤੌਰ ਤੇ ਜੇ ਕੋਈ ਸਮਝਿਆ ਜਾਵੇ ਤਾਂ ਉਸ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲੱਗ ਸਕਦਾ, ਕਿਉਂਕਿ ਜਿਹੜੇ ਜਿਸ ਤਰੀਕੇ ਨਾਲ ਉਹਨੇ ਜ਼ਿਕਰ ਕੀਤਾ, ਉਹਦੀ ਪੋਸਟ ਜਿਹੜੀ ਹੈ ਉਸ ਪੋਸਟ ਦੇ ਵਿੱਚ ਵੀ ਸਾਫ਼ ਤੌਰ ਤੇ ਲਿਖਿਆ ਹੋਇਆ ਲੰਡੇ ਨੇ ਵੀ, ਤਾਂ ਪੋਸਟ ਤੁਹਾਡੀ ਸਕਰੀਨ ਦੇ ਉੱਪਰ ਵੀ ਹੈ। ਉਹਨੇ ਆਪਣੇ ਕਤਲ ਦੀ ਜ਼ਿੰਮੇਵਾਰੀ ਵੀ ਲਈ ਔਰ ਉਸ ਤੋਂ ਬਾਅਦ ਉਸਨੇ ਜਿਸ ਤਰੀਕੇ ਦੇ ਨਾਲ ਸ਼ਬਦ ਵਰਤੇ ਆ, ਕਿਉਂਕਿ ਅਸੀਂ ਪੂਰਾ ਨਹੀਂ ਦਿਖਾ ਰਹੇ, ਔਰ ਜਿਸ ਤਰੀਕੇ ਦੇ ਨਾਲ ਪੋਸਟ ਪਾ ਕੇ ਉਸਨੇ ਪੂਰੀ ਦੀ ਪੂਰੀ ਗੱਲ ਲਿਖੀ ਹੈ, ਤਾਂ ਇਹਦੇ ਤੋਂ ਸਾਫ਼ ਤੌਰ ਤੇ ਹੀ ਸਮਝ ਆ ਸਕਦੀ ਹੈ ਗੱਲ, ਕਿਉਂਕਿ ਉਹਨੇ ਖਿਡਾਰੀ ਮਰਵਾਉਣ ਦਾ ਜ਼ਿਕਰ ਕੀਤਾ, ਉਹਨੇ ਕਿਹਾ ਕਿ ਤੁਸੀਂ ਸਿੰਗਰ ਜਿਹੜੇ ਇਹਨਾਂ ਕੋਲੋਂ ਮਰਵਾ ਕੇ ਗੈਂਗਵਾਰ ਬਣਾ ਦਿੰਦੇ, ਇਸ ਤਰ੍ਹਾਂ ਦੀ ਗੱਲ ਕੀਤੀ ਹੈ। ਪਰ ਉੱਥੇ ਹੀ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਗੈਂਗਾਂ ਆਪਸ ਦੇ ਵਿੱਚ ਇਕੱਠਿਆਂ ਮਿਲ ਕੇ ਚੱਲਦੀਆਂ ਸੀ, ਵਾਰ-ਵਾਰ ਇਸੇ ਕਰਕੇ ਇਸੇ ਗੱਲ ਤੇ ਜ਼ੋਰ ਦੇ ਰਹੇ ਹਾਂ, ਕਿਉਂਕਿ ਪਹਿਲਾਂ ਇਕੱਠੇ ਮਿਲ ਕੇ ਜਿਹੜੀਆਂ gangs ਚੱਲਦੀਆਂ ਹੁੰਦੀਆਂ ਸੀਗੀਆਂ, ਉਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਗੈਂਗਵਾਰ ਨੂੰ ਅੰਜਾਮ ਦਿੱਤਾ ਜਾ ਸਕਦਾ, ਕਿਉਂਕਿ ਇੱਕ ਦੂਜੇ ਦੇ ਬੰਦੇ ਮਰਵਾਏ ਜਾ ਸਕਦੇ ਆ, ਇਸ ਤਰ੍ਹਾਂ ਦਾ ਕੁਝ ਵੀ ਪਲਾਨ ਹੋ ਸਕਦਾ। ਪਰ ਉੱਥੇ ਹੀ goldy brar ਨੂੰ ਅੱਤਵਾਦੀ ਐਲਾਨਿਆ ਗਿਆ, ਹੋਰ ਵੀ ਕਈ ਗੈਂਗਸਟਰਾਂ ਨੂੰ ਅੱਤਵਾਦੀ ਐਲਾਨਿਆ ਗਿਆ, ਤਾਂ ਉਹਨਾਂ ਦੇ ਵਿੱਚ ਹੀ landa harike ਦੇ ਉੱਪਰ ਵੀ ਇਨਾਮ ਰੱਖਿਆ ਗਿਆ, ਲੰਡਾ ਨੂੰ ਵੀ ਉਸੇ ਕੈਟਾਗਰੀ ਦੇ ਵਿੱਚ ਪਾਇਆ ਗਿਆ ਔਰ ਇਨਾਮ ਵੀ ਬਕਾਇਦਾ ਤੌਰ ਤੇ ਲੰਡੇ ਦੇ ਉੱਪਰ ਵੀ ਰੱਖਿਆ ਗਿਆ। ਤਾਂ ਲੰਡੇ ਨੇ ਇਹ ਕਤਲ ਕਰਾਉਣ ਤੋਂ ਬਾਅਦ ਜ਼ਿੰਮੇਵਾਰੀ ਵੀ ਲਈ ਔਰ ਉਸ ਦੇ ਨਾਲ ਹੀ ਦੱਸ ਦਈਏ ਕਿ Punjab police ਨੂੰ ਬਕਾਇਦਾ ਤੌਰ ਤੇ ਜਾਣਕਾਰੀ ਵੀ ਇਸ ਦੀ ਮਿਲ ਗਈ ਕਿ ਬੰਦੇ ਕਿੰਨੇ ਕਿੰਨੇ ਮਾਰੇ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਭਾਵੇਂ ਪਿਛਲੇ ਦਿਨੀ ਅਰਸ਼ ਡੱਲਾ ਦਾ ਜ਼ਿਕਰ ਆਉਂਦਾ, ਅਰਸ਼ ਡੱਲਾ ਨੇ ਜਿਹੜਾ ਬਠਿੰਡੇ ਦੇ ਵਿੱਚ ਬੰਦਾ ਮਰਵਾਇਆ ਸੀਗਾ ਔਰ ਉਹਦੇ ਬਾਰੇ goldy brar ਪਿਛਲੇ ਦਿਨੀ ਇੱਕ ਥਾਂ ਤੇ ਕਹਿੰਦਾ ਨਜ਼ਰ ਆਇਆ ਕਿ ਅਰਸ਼ ਡੱਲਾ ਉਹਨਾਂ ਦਾ ਦੁਸ਼ਮਣ ਆ, ਅਰਸ਼ ਡੱਲੇ ਦੇ ਨਾਲ ਸਾਡੀ ਨਹੀਂ ਬਣਦੀ। ਤਾਂ ਕਿਤੇ ਨਾ ਕਿਤੇ ਨਾ ਗੈਂਗਾਂ 'ਚ ਜ਼ਬਰਦਸਤ ਕਲੈਸ਼ ਦੇ ਕਰਕੇ Punjab ਦੇ ਵਿੱਚ ਵੱਡੀ ਗੈਂਗਵਾਰ ਹੋ ਸਕਦੀ ਹੈ। ਉਸ ਗੈਂਗਵਾਰ ਨੂੰ ਅੰਜਾਮ Punjab ਦੇ ਕੋਈ ਗੈਂਗਸਟਰ, Punjab ਦੇ ਗੁਰਗੇ ਹੋ ਸਕਦੇ ਜਾਂ ਬਾਹਰੋਂ ਆ ਕੇ ਵੀ ਜਿਹੜੀਆਂ ਗੈਂਗਾਂ ਇਕੱਠੀਆਂ ਚੱਲਦੀਆਂ, ਇਹ ਇੱਕ ਦੂਸਰੇ ਦੇ ਬੰਦਿਆਂ ਨੂੰ ਮਾਰ ਸਕਦੇ ਆ, ਜਿਹਨੂੰ ਲੈ ਕੇ Punjab police ਨੂੰ ਇਨਪੁਟ ਵੀ ਮਿਲ ਗਿਆ ਦੱਸਿਆ ਜਾ ਰਿਹਾ, ਔਰ Punjab police ਵੀ ਇਸ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਅਲਰਟ ਹੋ ਗਈ ਹੈ।